ਮਿਸਤਰੀ ਆ ਭਾਈ, ਹੈਗਾ ਤਾਂ ਇਹ ਸੀਮਿੰਟ ਬਜਰੀ ਵਾਲਾ, ਅੱਜ ਇਹ ਤੋਂ ਲੱਕੜ ਦਾ ਕੰਮ ਵੀ ਲਿਆ ਜਾ ਰਿਹਾ। ਗਾਹਕ ਦੇਖੇ ਜੇ ਹੈ ਇਹ ਸੂਬਾ ਸਿੰਘ ਮਿਸਤਰੀ ਹੈ।
ਆਵਾਂ ਮੈਂ YouTube ਤੇ
ਹਾਂ, YouTube ਤੇ ਚੱਲ ਰਿਹਾ ਤੇਰਾ ਪ੍ਰੋਗਰਾਮ ਲਗਾਤਾਰ।
ਮੇਰਾ ਤੂੰ ਜਾਊ।
ਹਾਂ ਹਾਂ, ਕੈਨੇਡਾ, ਅਮਰੀਕਾ ਸਾਰੇ ਥਾਵੇਂ।
ਇਹ ਬੰਦਾ ਮੇਰਾ ਦੋਸਤ ਹੈ ਕਹਿੰਦੇ।
ਦੋਸਤ ਹੈ ਬਾਈ ਪੱਕਾ। ਤੂੰ ਐਂ ਦੱਸ ਵੀ ਤੂੰ ਸਾਰੇ ਕੰਮ ਕਰ ਲੈਣਾ ਜੇ ਤੈਨੂੰ ਕੈਨੇਡਾ ਅਮਰੀਕਾ ਭੇਜ ਦਈਏ?
ਹਾਂ ਹਾਂ।
ਹੈਂ, ਤੇ ਐਂ ਦੱਸ ਵੀ ਤੂੰ ਹੋਰ ਕੀ ਕੁਛ ਕਰ ਲੈਣਾ, ਕਿੰਨੀ ਦਿਹਾੜੀ ਲਏਗਾ ਉੱਥੇ ਕੈਨੇਡਾ ਜਾ ਕੇ?
ਕੈਨੇਡਾ ਚ ਲੈ ਲੂੰਗਾ ਮੈਂ ਦੋ ਹਜ਼ਾਰ ਰੁਪਏ।
ਹੈਂ, ਇੰਡੀਆ ਦਾ ਦੋ ਹਜ਼ਾਰ ਰੁਪਈਆ, ਕੈਨੇਡਾ 'ਚ ਬਸ ਦੋ ਹਜ਼ਾਰ ਨਾਲ ਹੀ ਸਾਰ ਲਏਗਾ, ਸਬਰ ਕਰ ਲਏਗਾ ਦੋ ਹਜ਼ਾਰ 'ਤੇ?
ਇੱਧਰਲਾ ਦੋ। ਹਾਂ ਹਾਂ ਹਾਂ, ਦੋ ਵਾਧੂ ਆ।
ਦੇਖੋ ਬਈ, ਕੈਨੇਡਾ 'ਚ ਜਿੰਨੇ ਵੀ ਮਿਸਤਰੀ, ਤੁਹਾਡਾ ਕੰਮ ਫਲੋਪ ਹੋਣ ਵਾਲਾ। ਇਹ ਬਾਈ ਕਹਿੰਦਾ ਮੈਂ ਕੈਨੇਡਾ 'ਚ ਜਾ ਕੇ ਵੀ ਦੋ ਹਜ਼ਾਰ ਰੁਪਈਆ ਦਿਹਾੜੀ ਦੇ ਕੰਮ ਕਰਨ ਨੂੰ ਤਿਆਰ ਹਾਂ। ਫਿਰ ਲੇਬਰ
ਲੇਬਰ ਅੱਡ,
ਲੇਬਰ ਦਾ ਕਿੰਨਾ ਲਏਗਾ ਤੂੰ? ਇਹ ਲੇ ਲੇਬਰ ਇੱਥੋਂ ਲੈ ਜਾਣੀ ਪੈਗੀ ਫਿਰ।
ਫਿਰ ਉਹਦਾ ਵੀ ਉਹਦਾ ਹਾਂ ਹੂੰ
ਹਜ਼ਾਰ ਰੁਪਈਆ ਦਿਨ ਦਾ ਵੀ ਲੇਬਰ ਹਜ਼ਾਰ ਰੁਪਈਆ ਦਿਨ ਨਾਲ ਸਾਰ ਲੂ?
ਹਾਂ
ਉਹ ਮੁੰਡਾ ਨੌਜਵਾਨ ਜੰਗ ਪੀੜ੍ਹੀ ਕੀ ਕਹਿੰਦੀ ਆ ਵੀ ਹਜ਼ਾਰ ਰੁਪਈਏ ਨਾਲ ਦਿਨ ਦੇ ਨਾਲ ਸਾਰ ਲਓਗੇ ਤੁਸੀਂ ਕੈਨੇਡਾ ਜਾ ਕੇ?
ਹਾਂ।
ਨਾ, ਸਾਰਿਆਂ ਨਹੀਂ ਜਾਣਾ ਜੀ।
ਉਹ ਤਾਂ ਕਿਸੇ ਨਾਲ ਤਾਂ ਕਹੀ ਜਾਂਦਾ ਸਾਰੇ ਨਹੀਂ ਜਾਣਾ।
ਕਹਿੰਦੇ ਇਹ ਕਿਹੜਾ ਤੋਰਦਾ ਯਾਰ ਆਪਾਂ ਨੂੰ, ਕੋਈ ਕਿਹੜਾ ਤੋਰਦਾ।
ਹੈਂ, ਅੱਛਾ, ਤੁਸੀਂ ਜੇ ਤੁਹਾਨੂੰ ਕੱਲ੍ਹ ਨੂੰ ਸਰਕਾਰ ਚਾਹੇ ਭੇਜ ਦੇ ਬਾਹਰੇ ਮਿਸਤਰੀ ਨੂੰ, ਮੰਗ ਕਰ ਲੇ ਪੱਕਾ ਵੀ ਅਸੀਂ ਪੱਕੇ ਵੀ ਕਰਾਂਗੇ, ਵੀ ਦਿਹਾੜੀ ਪੰਜ ਸੌ ਕਰ ਲਓ, ਕਰ ਲਓਗੇ?
ਹੂੰ ਹੂੰ ਨਾ
ਹੈਂ, ਬਾਹਰਲੇ ਦੇਸ਼ 'ਚ ਜੇ ਪੱਕਾ ਕਹਿ ਤਾ ਵੀ ਤੁਹਾਨੂੰ ਪੱਕੇ ਕਰ ਦਿਆਂਗੇ ਕੈਨੇਡਾ ਦੇ, ਹੈਂ, ਫਿਰ ਕਰ ਲਓਗੇ?
ਨਾ, ਫੇਰ ਨਹੀਂ ਕਰਨਾ। ਫੇਰ ਤਾਂ ਕਰ ਲਾਂਗੇ, ਫੇਰ ਕਰ ਲਾਂਗੇ।
ਪੰਜ ਸੌ 'ਚ ਵੀ ਕਰਨ ਨੂੰ ਤਿਆਰ ਫਿਰ?
ਹਾਂ,
ਇਹ ਠੀਕ ਹੈ।
ਫੇਰ ਕਰ ਲਾਂਗੇ। ਹਾਂ, ਪੀ ਆਰ ਹੋ ਗਿਆ ਜੀ।
ਹਾਂ, ਜੇ ਪੀ ਆਰ ਕਰਤਾ ਸਰਕਾਰ ਨੇ ਫਿਰ ਤਿੰਨ ਸੌ, ਦੋ ਸੌ, ਢਾਈ ਸੌ ਇਸ ਲੋਟ।
ਪੀ ਆਰ ਕਰਤਾ ਜੇ ਫਿਰ ਅਸੀਂ ਫਿਰ ਪੱਕੇ ਕਰ ਸਕਦੇ ਹਾਂ। ਫਿਰ ਤਾਂ ਅਸੀਂ ਖਾਣ ਪੀਣ ਨਾਲ ਹੀ ਸਾਰ ਲਾਂਗੇ।
ਖਾਣ ਪੀਣ ਵਾਲੀ ਖਾਓਗੇ ਪੀਓਗੇ ਕੀ?
ਹੂੰ
ਉੱਥੇ ਤਾਂ ਵੈਜ ਨੌਨ ਵੈਜ ਬੜਾ ਸਸਤਾ ਹੈ, ਮੀਟ ਮੱਛੀ ਆਂਡਾ ਉਹ ਬੜਾ ਸਸਤਾ ਹੈ।
ਅਸੀਂ ਸਾਰਾ ਕੁਛ ਖਾ ਲਾਂਗੇ ਯਾਰ ਭੈਣ।
ਤਾੜੀ ਹੋ ਕੇ ਤੂੰ YouTube ਤੇ ਇਹ ਕਹਿ ਰਿਹਾ ਵੀ ਸਭ ਕੁਝ ਖਾ ਲਾਂਗੇ ਕੈਨੇਡਾ 'ਚ।
ਹੋਰ ਹੋਰ ਅੰਮ੍ਰਿਤ ਛਕਿਆ ਛਕਿਆ ਹੋਇਆ।
ਤੇਰਾ ਮਰਦ ਤਾਂ ਨਹੀਂ ਸਕਿਆ? ਹੈਂ, ਸਕਿਆ ਹੋਇਆ ਕੀ ਕਹਿ ਰਿਹਾ? ਕਹਿੰਦਾ ਕੈਨੇਡਾ 'ਚ ਜਾ ਕੇ ਸਭ ਕੁਝ ਖਾ ਲਾਂਗੇ। ਤੂੰ ਵੀ ਖਾ ਲੇਗਾ ਬਾਈ?
ਕੈਨੇਡਾ ਦੇ ਲਾਲਚ ਚ।
ਹੈਂ,
ਹਾਂਜੀ ਹਾਂਜੀ, ਖਾਵਾਂਗੇ ਜ਼ਰੂਰ।
ਜਾਣਾ ਚਾਹੋਗੇ ਤੁਸੀਂ ਕੈਨੇਡਾ? ਕੈਨੇਡਾ ਕੈਨੇਡਾ ਜਾਣਾ ਚਾਹੋਗੇ ਤੁਸੀਂ?
ਹਾਂਜੀ, ਹਾਂ ਹਾਂ, ਜ਼ਰੂਰ, ਕਿਉਂ ਨਹੀਂ। Why not.
ਇਹ ਦੇਖੋ ਜੀ, ਮਿਸਤਰੀ ਪੂਰਾ ਚੋਟੀ ਦਾ।
Why not. ਹੂੰ
ਇਹ ਕੀ ਕਰ ਰਹੇ ਹੋ ਤੁਸੀਂ ਇੱਥੇ?
ਇੱਥੇ ਉਹ ਬਣਾਉਣੇ ਸੀ, ਇਹ ਹੌਲ ਬਣਾਉਣੇ ਆ ਪਾਣੀ ਵਾਸਤੇ, ਪਾਣੀ ਵਾਸਤੇ ਹੌਲ, ਮੈਂ ਨਮਾਉਣ ਵਾਸਤੇ।
ਕੀ? ਅੱਛਾ, ਇੰਨੇ ਛੋਟੇ ਜਿਹੇ ਮੈਂ ਇਸ ਵਿੱਚ ਵੜ ਜਾ ਕਰੂ?
ਪਾਣੀ ਮੋਟਰ ਲਾਵਾਂਗੇ ਵਿੱਚ, ਆਹ ਮੋਟਰ ਮੋਟਰ ਲਾਵਾਂਗੇ ਇਹਦੇ ਵਿੱਚ, ਬਿਜਲੀ ਤੇ ਕੰਮ ਕਰਾਂਗੇ, ਪੱਕਾ ਐ ਨਹੀਂ ਕਰਦੇ ਕੱਚਾ।
ਅੱਛਾ, ਫੇਰ ਠੀਕ ਹੈ, ਫੇਰ ਠੀਕ ਹੈ।
ਹਾਏ ਇੱਥੇ ਮੋਟਰ ਮੋਟਰ ਵਾਸਤੇ ਰੱਖ ਰੱਖ ਅੱਡਾ।
ਅੱਛਾ,
ਲੈ ਠੀਕ ਹੈ।
ਜੇ ਤੁਹਾਨੂੰ ਟਰੂਡੋ ਸੱਦੇ ਅੱਜ, ਤੁਸੀਂ ਅੱਜ ਹੀ ਵਗ ਜਾਓ?
ਟੋਰਾਂਟੋ ਚ?
ਹਾਂ।
ਹਾਂ।
ਹੈਂ, ਜਾਣਾ ਟੋਰਾਂਟੋ ਹੀ ਹੈ?
ਪੱਕਾ। ਹੋਰ ਹੁਣ ਉੱਥੇ ਸਾਡੇ ਬੰਦੇ ਗਏ ਨੇ।
ਇਹ ਠੀਕ। ਕਿੱਥੇ?
ਉੱਥੇ।
ਟੋਰਾਂਟੋ 'ਚ?
ਹਾਂ।
ਨਾਂ ਕੀ ਹੈ ਬੰਦੇ ਦਾ ਤੁਹਾਡੇ ਦਾ?
ਬੰਦੇ ਦਾ ਯਾਰ ਇੱਕ ਤਾਂ ਐਂ ਹੁਣ ਪਤਾ ਨਹੀਂ ਲੱਗਦਾ।
ਨਾਲੇ ਕਹਿੰਦਾ ਸਾਡੇ ਬੰਦੇ ਗਏ ਨੇ, ਨਾ ਪਤਾ ਨਹੀਂ ਤੈਨੂੰ।
ਉਹੀ ਕਹਦੇ ਨਾਮ ਪੈਣ ਦੀ।
ਦੋਸਤ ਗਏ ਨੇ ਸਾਡੇ।
ਕਿਹੜੇ ਕਿਹੜੇ?
ਆਹ ਕੀ ਆਪਣਾ ਇਹਦਾ ਨਾ
ਕਿਹੜੇ ਦਾ?
ਬਬਲੀ।
ਲਵੀ, ਬਾਬਲੀ ਤੇ ਲਵੀ।
ਹਾਂ।
ਉਹ ਤਾਂ ਵਿਨੀਪੈਗ 'ਚ ਨੇ।
ਉੱਥੇ ਵਗ ਜਾਂਗੇ ਫਿਰ।
ਉੱਥੇ ਤਾਂ ਬਰਫ਼ ਵਾਲੀ ਪੈਂਦੀ, ਉੱਥੇ ਸੀਮਿੰਟ ਖੜਦਾ ਨਹੀਂ।
ਆਹ, ਮਿੰਟ ਤਾਂ ਖੜਾ ਰਹੇ।
ਹੈਂ, ਤੋੜ ਦਿਓ ਜੀ, ਤੋੜ ਦਿਓ।
ਸਵਿੱਟ ਖੜਾ ਦੂੰ ਮਿਸਤਰੀ ਅੜਪਾ।
ਕਿਉਂ ਓਏ?
ਹੈਂ, ਦੇਖ, ਆਹ ਦੇਖੋ ਜੀ, ਆਹ ਕਾਢ ਕੱਢਤੀ ਮਿਸਤਰੀ ਨੇ। ਇਹ ਤੁਸੀਂ ਕਿੱਥੋਂ ਸਿੱਖਿਆ ਕੰਮ? ਕਿਹੜੇ ਮਿਸਤਰੀ? ਤੁਹਾਡੇ ਗੁਰੂ ਦਾ ਨਾਂ ਕੀ ਸੀ?
ਹੈ?
ਗੁਰੂ ਦਾ।
ਗੁਰੂ ਦਾ ਨਾਮ ਆ ਹਰਦੇਵ ਸਿੰਘ ਮਿਸਤਰੀ।
ਨਾਲੇ ਕਹਿੰਦਾ ਨਿਰਮਲਾ।
ਨਿਰਮਲ ਤਾਂ ਪੁੱਠੇ ਕੰਮ ਕਰਦਾ ਉਹ ਤਾਂ। ਉਹ ਤਾਂ
ਤੁਸੀਂ ਐ ਦੂਜੇ ਮਿਸਤਰੀ ਤੇ ਗਲਤ ਟਿੱਪਣੀ ਕਰ ਰਹੇ ਹੋ।
ਹੈ?
ਦੂਜੇ ਮਿਸਤਰੀ ਤੇ ਗਲਤ ਟਿੱਪਣੀ ਕਰ ਰਹੇ ਹੋ।
ਫੋਨ ਲਾ ਕੇ ਗੱਲ ਕਰ ਲੈਣਾ
ਖੁਦ ਮਿਸਤਰੀ ਹੋ ਕੇ।
ਖੁਦ ਮਿਸਤਰੀ ਹੋ ਗਏ ਕਿਉਂ ਵੀ?
ਤੇ ਸਾਰੇ ਕੰਮ ਕਰਦਾ ਸੀ, ਲੱਕੜ ਦਾ ਵੀ ਕਰਦਾ।
ਹਾਂ।
ਲੱਕੜ ਦਾ, ਸੀਮੈਂਟ ਦਾ, ਬਾਜਰੀ ਦਾ, ਸਾਰੇ ਕੰਮ ਕਰਦੇ ਆਪਾਂ।
ਹਾਂ। ਹਾਂ। ਮਤਲਬ ਮਲਟੀਪਲ ਵਰਕਰ ਹੋ ਤੁਸੀਂ।
ਹਾਂ,
ਆਲ ਰਾਊਂਡਰ।
ਆਲ ਰਾਊਂਡਰ।
ਸਾਰੇ ਕੰਮ ਕਰੇ ਹੋਏ ਨੇ ਸਾਡੇ। ਡੀਡੀ ਟਾਇਲ ਕੰਮ ਕਰ ਰਿਹਾ ਪੱਕਾ, ਪੱਕਾ ਡੀਡੀ ਟਾਇਲ।
ਪੱਕਾ। ਡਿਜੀਟਲ ਕੰਮ ਕਰਦੇ ਹੋ ਤੁਸੀਂ ਪੱਕੇ।
ਹੂੰ
ਇਹ ਹੁਣ ਕੀ ਬਣਾ ਰਹੇ ਹੋ ਇਹ?
ਹੈ। ਇਹ ਹੁਣ ਇੱਥੇ ਢੱਕਣ ਪੱਥਾਂਗੇ ਬੰਦ ਕਰਨ ਵਾਸਤੇ, ਪੰਜਾਬੀ ਚ ਬੰਦ ਕਰਾਂਗੇ ਇਹਨੂੰ, ਫਿਰ ਇਹਦੇ ਵਿੱਚ ਮੋਟਰ ਲਾ ਕੇ ਪਾਣੀ ਕੱਢਿਆ ਕਰਾਂਗੇ।
ਢੱਕਣ ਬਸ। ਅੱਛਾ, ਇਹਨੂੰ ਕਿੱਥੇ ਕੱਢਿਆ ਕਰੋ?
ਆਏ ਤਾਂ ਹੋ ਲੈ ਜਾਇਆ ਕਰਾਂਗੇ ਪਰਾਂ ਮੈਸਾਂ ਨੂੰ, ਮੈਸਾਂ ਨਮਾਉਣ ਵਾਸਤੇ।
ਹੋ ਇਧਰ। ਅੱਛਾ, ਮੈਂ ਨਵਾਉਣ ਵਾਸਤੇ।
ਹੂੰ
ਇਹ ਨ- ਜਿਹੜੀ ਜੰਗ ਪੀੜ੍ਹੀ ਅੱਜ ਤੁਸੀਂ ਨਾਲ ਦੇ ਨਾਲ ਲਾ ਰੱਖੀ ਹੈ, ਇਹ ਆਪ ਆਈ ਹੈ ਕਿ ਤੁਸੀਂ ਧੱਕੇ ਨਾਲ ਲੈ ਕੇ ਆਏ ਉਹਨੂੰ?
ਨਾ ਨਾ, ਆਪਦੇ ਆਪ।
ਹੈਂ ਬਾਈ, ਇਹ ਤੂੰ ਆ- ਧੱਕੇ ਨਾਲ ਲੈ ਕੇ ਆਇਆ ਕਿ ਤੈਨੂੰ ਤੂੰ ਆਪ ਹੀ ਆਇਆ?
ਨਾ ਨਾ, ਆਪ ਹੀ ਆਇਆ ਬਾਈ।
ਫੇਰ ਠੀਕ ਹੈ।
ਧੱਕਾ ਨਹੀਂ ਕਰਦੇ ਕਿਸੇ ਨਾਲ ਅਸੀਂ,
ਦੇਖ ਲਓ ਫਿਰ ਤੁਹਾਡੇ ਤੇ ਪਰਚਾ ਹੋ ਸਕਦਾ ਇਸ ਗੱਲ ਦਾ।
ਧੱਕਾ ਨਹੀਂ ਕਰਦੇ ਬਾਈ।
ਦੋ ਸੌ ਪਚਾਨਵੇਂ ਦਾ।
ਦੋ ਸੌ ਪਚਾਨਵੇਂ ਦਾ। ਬਾਈ ਮਿਸਤਰੀ ਦਾ ਕੰਮ ਇੱਧਰ ਕਰਨਾ, ਇੱਧਰ ਨਹੀਂ ਕਰਨਾ।
ਆਹ ਫੜਦੇ ਸਾਰੀ।
ਇੱਧਰ ਬਾਈ ਸਬਜ਼ੀ ਸੁਬਜ਼ੀ ਪਤਾ ਨਹੀਂ ਕੀ ਲੱਗੀ ਪਈ ਹੈ।
ਆਹ ਸਾਡੀ ਫੁੱਲ ਵਾਲੀ ਲਾਈ ਹੈ ਬਾਈ।
ਕਿਹੜੀ? ਇਹ 'ਚ ਕੁਛ ਇਹ 'ਚ ਕੁਛ ਹੋਇਆ ਵੀ ਹੈ।
ਆਹ ਤੇ ਆਹ ਆਹ ਦੇ ਮਾਟਰ ਨੇ ਸਾਡੇ।
ਮਟਰ ਵੀ ਲਾ ਰੱਖਿਆ ਘਰੇ। ਆਹ ਦੇਖੋ ਬਾਈ, ਅੱਜ ਘਰੇ ਮਟਰ ਵੀ ਦਿਖਾਉਣੇ ਹੋ।
ਹਾਂ, ਤੂੰ ਮਾਟਰ ਦਿਖਾਉਣੇ।
ਕਿੱਥੇ ਨੇ?
ਆਹ ਦੇ ਇੱਧਰ
ਉਹ ਦੇਖੋ ਬਾਈ ਮਟਰ, ਆਹ ਦੇਖੋ ਮਟਰ ਹੀ ਮਟਰ। ਇਹ ਮਟਰਾਂ ਦੇ ਬੂਟੇ ਮੱਧ ਤੇ ਨੇ, ਇਹਨੇ ਮੱਧ ਤੇ ਆ ਮੇਥੇ।
ਸਾਰੇ ਮੇਰੀ ਫੁੱਲਵਾੜੀ ਆਪਦੀ ਲਾਈ ਹੈ ਬਾਈ। ਆ ਦੇਖ ਪਰਾਂ, ਆ ਦੇ ਆ ਮੇਰੀ ਫੁੱਲਵਾੜੀ ਆ ਦੇ।
ਮਟਰ ਤੋੜ ਕੇ ਦਿਖਾ। ਇਹ
ਆ ਮੇਥੇ ਧਨੀਏ ਵਿੱਚ ਕਹਿੰਦੇ ਯਾਰ, ਸਾਡੇ ਵਿੱਚ ਕਹਾਂਗੇ ਸਮਾਨ ਨਹੀਂ ਹੁੰਦਾ ਵੀ।
ਮਟਰ, ਹਾਂ ਆ ਮਟਰ ਦਿਖਾਇਓ ਮਟਰ।
ਅਰੇ ਆ ਮਾਟਰ ਨੇ ਬਾਈ,
ਘਰੇ ਦੇਖੋ ਬਾਈ, ਘਰੇ ਲਾਈ ਹੋਇਆ ਮਟਰ।
ਆ ਦੇ ਘਰ ਦੀ ਫੁੱਲਵਾੜੀ। ਅਸੀਂ ਤਾਂ ਮੁੱਲ ਦਾਲ ਲੈਤੀ ਨਹੀਂ ਕਿਤੇ ਜਮੀ।
ਜਮੀ ਨੀ ਲੈਤੀ।
ਲੈ
ਮਟਰ ਪੂਰੇ ਮਿੱਠੇ।
ਬਾਹਲੇ ਮਿੱਠੇ ਮਿੱਠੇ।
ਆ ਦੇਖੋ ਜੀ, ਦੇਖੋ।
ਆ ਗਿਆ ਮੂਲੀਆਂ ਨੇ, ਆ ਮਿਰਚਾਂ ਨੇ, ਆ ਮਿਰਚਾਂ ਨੇ, ਆ ਧਨੀਆ।
ਅੱਛਾ, ਮੂਲੀਆਂ ਵੀ ਲਾ ਰੱਖੇ ਨੇ, ਮਿਰਚਾਂ। ਇਹ ਤਾਂ ਗੱਲ ਹੈਗੀ। ਹਾਂ।